ਪਹਿਲਾਂ ਆਪਾਂ ਗੱਲ ਇਹ ਜ਼ਰੂਰ ਕਰ ਲਈਏ, ਇਹ ਕਹਿ ਰਹੇ ਨੇ ਕਿ ਲੇਟੈਸਟ ਨਿਊਜ਼ ਆ ਰਹੀ ਹੈ ਕਿ ਇੱਕ ਸੌ ਉਨਤਾਲੀ ਗੁਰੂ ਸਾਹਿਬ ਦੇ ਜਿਹੜੇ ਸਰੂਪ ਨੇ ਉਹ ਬੰਗੇ ਨੇੜਿਓਂ ਮਿਲੇ ਨੇ ਕਹਿੰਦੇ।
ਦੇਖੋ, ਪਹਿਲਾਂ ਤਾਂ ਤਸਦੀਕ ਕਰਨਾ ਪਵੇਗਾ ਤੁਸੀਂ ਕਿਸ ਅਦਾਰੇ ਤੋਂ ਇਹ ਚੀਜ਼ ਦੇਖੀ ਆ, ਕੋਈ ਖਬਰ ਦਾ ਸੋਰਸ ਹੋਵੇ, ਕਿਉਂਕਿ ਦੇਖੋ ਕੱਲ ਜਿਹੜਾ ਪੰਜਾਹ ਪਾਵਨ ਸਰੂਪਾਂ ਵਾਲਾ ਮੀਡੀਆ ਦੇ ਵਿੱਚ ਇੱਕ ਅੰਕੜਾ ਆਇਆ ਸੀਗਾ, ਜਿੱਥੇ ਆਪਾਂ ਦੇਖਦੇ ਹਾਂ ਕਿ ਕੁਝ ਆਪਣੇ ਦਰਸ਼ਕ ਸਾਥੀਆਂ ਨੇ ਵੀ ਇਸ ਗੱਲ ਨੂੰ ਤਸਦੀਕ ਕੀਤਾ ਸੀਗਾ ਕਿ ਸ਼ਾਇਦ ਰਜੀਵ ਭਾਸਕਰ ਜੀ ਦਾ ਨਾਮ ਲਿਆ ਕੇ ਉਹਨਾਂ ਨੇ ਖਬਰ ਬ੍ਰੇਕ ਕੀਤੀ, ਤੇ ਫਿਰ ਉਸ ਤੋਂ ਬਾਅਦ ਤੁਸੀਂ ਦੇਖੋਗੇ ਤਾਂ ਸ਼ਾਇਦ ਇੰਦਰਪ੍ਰੀਤ ਸਿੰਘ ਹੋਰਾਂ ਨੇ ਵੀ ਅਖਬਾਰ ਦੇ ਵਿੱਚ ਨਸ਼ਰ ਕੀਤਾ ਇਸ ਨੂੰ।
ਹਾਂਜੀ। ਹੂੰ। ਜੀ। ਜੀ।
ਪਰ ਜੇ ਤੁਸੀਂ ਐਸਜੀਪੀਸੀ ਦੇ ਲਿਹਾਜ਼ ਨਾਲ ਵੇਖੋਗੇ ਤਾਂ ਪੰਜਾਹ ਪਾਵਨ ਸਰੂਪ ਮਿਲਣ ਦੇ ਇਸ ਮਾਮਲੇ ਨੂੰ ਉਹਨਾਂ ਨੇ ਡਿਨਾਈ ਕਰ ਦਿੱਤਾ।
ਹੂੰ।
ਦੋ ਆਪਾਂ ਇਹਦੇ 'ਚ ਕਹਿ ਲਓ ਕਿ ਅਪਡੇਟ ਦੇ ਦਿੰਦੇ ਆ।
ਜੀ।
ਪਹਿਲੀ ਕਿ ਮੈਨੂੰ ਕਰੈਕਟ ਕੀਤਾ ਕਿਸੇ ਬੰਦੇ ਨੇ ਕਿ ਜਿਹੜੀ ਰਾਜਾ ਵੜਿੰਗ ਜਾਂ ਬਘੇਲ ਹੋਰਾਂ ਵਾਲਾ ਮਾਮਲਾ ਸੀਗਾ ਨਾ, ਕੱਲ ਆਪਾਂ ਗੱਲ ਕਰ ਰਹੇ ਸੀ, ਉਹ ਪ੍ਰੈਸ ਕਾਨਫਰੰਸ ਸੀਗੀ ਮੁਕਤਸਰ ਸਾਹਿਬ ਵਿਖੇ, ਰੈਲੀ ਜਿਹੜੀ ਸੀ ਗੁਰੂ ਹਰਸਹਾਏ ਸੀਗੀ, ਯਾਨੀ ਇਧਰ ਆਂਵਲਾ, ਹਾਂਜੀ ਆਂਵਲਾ ਹੋਰਾਂ ਵਾਲਾ ਏਰੀਆ ਆ ਗਿਆ।
ਠੀਕ ਹੈ ਜੀ। ਹਾਂ, ਮਿੱਤਰ ਦੱਸ ਵੀ ਰਹੇ ਸੀਗੇ। ਜੀ।
ਚਲੋ ਉਹ ਆਪਾਂ ਕਰੈਕਸ਼ਨ ਕਰ ਦਿੰਦੇ ਆ।
ਹੂੰ।
ਤਾਂ ਦੂਸਰੇ ਆਪਾਂ ਇਸ ਮਾਮਲੇ ਦੇ ਵਿੱਚ ਕਹਿ ਲਈਏ ਕਿ ਨਵੀਂ ਅਪਡੇਸ਼ਨ ਇਹ ਦਿੰਦੇ ਪਏ ਆ ਕਿ ਐਸਜੀਪੀਸੀ ਨੇ ਡਿਨਾਈ ਕਰਤਾ ਸੀ ਇਸ ਖਬਰ ਨੂੰ ਕਿ ਪੰਜਾਹ ਪਾਵਨ ਸਰੂਪ ਨਹੀਂ ਮਿਲੇ। ਪਰ ਜੇ ਇਹ ਮਿਲਣ ਵਾਲੀ ਖਬਰ ਸੱਚੀ ਮਿਲਦੀ ਹੈ ਜੀ, ਤਾਂ ਮੇਰੇ ਖਿਆਲ ਦੇ ਨਾਲ ਕਿ ਭਾਈ ਇਹ ਤੇ ਆਪਣੇ ਆਪ ਦੇ ਵਿੱਚ ਫਿਰ ਬਹੁਤ ਵੱਡਾ ਮਸਲਾ ਬਣ ਜਾਏਗਾ।
ਹੂੰ।
ਤੇ ਜੇ ਉਹ ਇੱਕ ਕਮੈਂਟ ਵੀ ਆ ਰਿਹਾ ਕਿ ਪਾਵਨ ਸਰੂਪ ਮਿਲੇ ਨੇ ਤੇ ਮਿਲੇ ਵੀ ਉਸ ਥਾਂ ਤੇ ਨੇ ਜਿੱਥੇ ਉਹ ਨਹੀਂ ਸਨ ਹੋਣੇ ਚਾਹੀਦੇ ਮਰਿਆਦਾ ਦੇ ਮੁਤਾਬਕ। ਬਿਲਕੁਲ, ਤਾਂ ਕਹਿਣ ਦਾ ਮਤਲਬ ਇਹ ਆ ਕਿ ਜੇ ਇਹ ਇਸ ਤਰ੍ਹਾਂ ਉਸ
ਹਾਂਜੀ, ਇੱਕ ਅਖਬਾਰ ਵੀ ਇੱਦਾਂ ਦਿਖਾ ਰਿਹਾ ਹੈ ਇੱਕ ਸੌ ਉਨਤਾਲੀ ਪਾਵਨ ਸਰੂਪ।
ਅੱਛਾ
ਇਹ ਕਹਿ ਰਹੇ ਨੇ ਕਿ ਇੱਕ ਸੌ ਉਣਹੱਤਰ ਲਾਪਤਾ ਪਾਵਨ ਸਰੂਪ ਲੱਭੇ ਨੇ ਅਤੇ ਇੱਕ ਸੌ ਉਨਤਾਲੀ ਸਰੂਪਾਂ ਦਾ ਜੇ ਕੋਈ ਰਿਕਾਰਡ ਨਹੀਂ ਹੈ। ਇਹ ਇਹ ਬਾਬੂਸ਼ਾਹੀ ਦੇ ਹਿਸਾਬ ਨਾਲ ਹੈ ਇਹ।
ਇਹ ਕੌਣ ਕਹਿ ਰਹੇ ਨੇ? ਹਾਂਜੀ ਹਾਂਜੀ, ਨਹੀਂ ਨਹੀਂ, ਲਿਖ ਕੌਣ ਰਿਹਾ, ਕਿਸ ਦੇ ਹਵਾਲੇ ਨਾਲ ਆ? ਲਿਆ ਤੁਸੀਂ ਮੈਨੂੰ ਦਿਓ, ਮੈਂ ਤੁਹਾਨੂੰ ਹਵਾਲਾ ਦੱਸਦਾ ਜੀ।
ਆ ਆ ਲਓ, ਆ ਲਓ, ਤੁਸੀਂ ਲਓ, ਕਲੀਅਰ ਹੋ ਜੂਗੀ ਗੱਲ।
ਹਾਂਜੀ ਹਾਂਜੀ ਹਾਂਜੀ, ਇਹਨਾਂ ਨੇ ਸਿਰਫ ਇੱਕ ਕਹਿ ਲਓ ਕਿ ਖਬਰ ਬ੍ਰੇਕ ਕੀਤੀ ਹੈ। ਬਾਬੂਸ਼ਾਹੀ ਵੀ ਬੱਲੀ ਭਾਜੀ ਹੋਰਾਂ ਦੀ ਆ ਵੈਬਸਾਈਟ, ਬਹੁਤ ਪੁਰਾਣੇ ਪੱਤਰਕਾਰ ਨੇ ਬਲਜੀਤ ਬੱਲੀ ਜੀ ਹੋਰੀ, ਤੇ ਇਹਨਾਂ ਦੀ ਖਬਰ ਹਮੇਸ਼ਾ ਕਹਿ ਲਓ ਕਿਉਂਕਿ ਬਹੁਤ ਤਗੜੇ ਪੱਤਰਕਾਰ ਰਹੇ ਨੇ, ਬਹੁਤ ਪੁਰਾਣੇ ਪੱਤਰਕਾਰ ਨੇ।
ਜੀ। ਹੂੰ। ਹੂੰ। ਅਥੈਂਟਿਕ ਹੁੰਦੀ ਹੈ, ਭਰੋਸੇ ਦਿੱਤਾ ਜਾ ਸਕਦਾ।
ਚਲੋ ਆਪਦਾ ਆਪਦਾ ਢੰਗ ਹੁੰਦਾ। ਗੱਲ ਇਹ ਹੈ ਕਿ ਇਹਦੇ ਵਿੱਚ ਹਵਾਲਾ ਦੱਸਿਆ ਗਿਆ ਸੀਐਮ ਸਾਹਿਬ ਦਾ।
ਹਾਂਜੀ।
ਸੀਐਮ ਮਾਨ ਨੇ ਦੱਸਿਆ ਕਿ ਜਾਂਚ ਦੌਰਾਨ ਇੱਕ ਧਾਰਮਿਕ ਸਥਾਨ ਤੋਂ ਇੱਕ ਸੌ ਉਣਹੱਤਰ ਪਾਵਨ ਸਰੂਪ ਮਿਲੇ ਹਨ। ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਵਿੱਚੋਂ ਇੱਕ ਸੌ ਉਨਤਾਲੀ ਸਰੂਪਾਂ ਦਾ ਕੋਈ ਵੀ ਅਧਿਕਾਰਤ ਰਿਕਾਰਡ ਮੌਜੂਦ ਨਹੀਂ ਹੈ। ਮੁੱਖ ਮੰਤਰੀ ਨੇ ਖੁਲਾਸਾ ਕੀਤਾ ਕਿ ਸਿਰਫ ਤੀਹ ਪਾਵਨ ਸਰੂਪ ਹੀ ਦਰਜ ਹਨ, ਜਦਕਿ ਬਾਕੀ ਸਰੂਪਾਂ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਉਹ ਕਿੱਥੋਂ ਤੇ ਕਿਵੇਂ ਆਏ।
ਹੂੰ।
ਇਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਇਸ ਵੇਲੇ ਦੀ ਮਾਘੀ ਦੇ ਮੌਕੇ ਤੇ ਬ੍ਰੇਕਿੰਗ ਨਿਊਜ਼ ਹੈ, ਠੀਕ ਹੈ ਨਾ ਜੀ?
ਜੀ ਜੀ। ਹੂੰ
ਜੇ ਪਾਵਨ ਸਰੂਪ ਮਿਲੇ ਆ ਤਾਂ ਮੇਨ ਮੁੱਦਾ ਹੀ ਇਹ ਸੀ। ਫਿਰ ਮਾਨ ਸਾਹਿਬ ਆਪਣੇ ਮੰਤਵ ਦੇ ਵਿੱਚ ਸਮਝ ਲਓ ਕਾਮਯਾਬ ਆ, ਠੀਕ ਹੈ ਨਾ ਜੀ?
ਹੂੰ ਕਾਮਯਾਬ ਨੇ ਜੀ। ਹੂੰ
ਫਿਰ ਉਹ ਕਿਸੇ ਵੱਡੇ ਘਰ ਤੇ ਕਾਰਵਾਈ ਨਹੀਂ ਵੀ ਕਰਦੇ, ਸੁਖਬੀਰ ਸਿੰਘ ਬਾਦਲ ਤੇ ਨਹੀਂ ਵੀ ਕਾਮਯਾਬ ਹੁੰਦੇ, ਪਰ ਉਹਨਾਂ ਕੋਲ ਇੱਕ ਪੰਥਕ ਏਜੰਡੇ ਦਾ ਬਹੁਤ ਵੱਡਾ ਪ੍ਰਾਪਤੀ ਵਾਲਾ ਮੁੱਦਾ ਹੋਏਗਾ ਕਿ ਦੇਖੋ ਮੈਂ ਆਹ ਕੰਮ ਕਰਕੇ ਦਿਖਾਇਆ।
ਹੂੰ ਹੂੰ ਜੀ ਜੀ, ਬਾਕੀ ਹੈ ਵੀ, ਇਹ ਤੇ ਹੈ ਵੀ ਜੀ।
ਕਿਉਂਕਿ ਇਹਨਾਂ ਬਿਲਕੁਲ ਜੇ ਇਸ ਚੀਜ਼ ਦੇ ਕਿਸੇ ਨਤੀਜੇ ਤੇ ਪਹੁੰਚਦੇ ਆ ਨਾ, ਤਾਂ ਮਸਲਾ ਪਤਾ ਕੀ ਹੈ ਜੀ ਸੁਖਮ ਸਾਹਿਬ,
ਹੂੰ ਹੂੰ
ਮੂਲ ਤੌਰ ਤੇ ਇਹੀ ਤਾਂ ਐਸਜੀਪੀਸੀ ਵਾਸਤੇ ਇੱਕ ਬੜਾ ਵੱਡਾ ਡੰਗਾ ਸੀ ਕਿ ਭਾਈ ਚਲੋ ਤੁਸੀਂ ਜਿਹੜੇ ਜ਼ਿੰਮੇਵਾਰ ਲੋਕ ਸੀ ਉਹਨਾਂ ਨੂੰ ਤੇ ਸਜ਼ਾ ਦੇ ਦਿੱਤੀ, ਉਹ ਪਾਵਨ ਸਰੂਪ ਕਿੱਥੇ ਨੇ, ਕਿਹਦੇ ਕੋਲ ਨੇ, ਕੀ ਉਹ ਬਾਅਦ ਮਰਿਆਦਾ ਸਹਿਤ ਮਰਿਆਦਾ ਤਹਿਤ ਉਹ ਪਾਵਨ ਸਰੂਪ ਬਿਰਾਜਮਾਨ ਕੀਤੇ ਗਏ ਨੇ, ਉਹ ਕਿੱਥੇ ਨੇ?
ਜੀ। ਹੂੰ ਜੀ। ਹੂੰ ਜੀ।
ਹਮੇਸ਼ਾ ਇਸ ਸਵਾਲ ਤੇ ਇੱਕ ਅਸਪਸ਼ਟਤਾ ਸੀ। ਤਾਂ ਇਹ ਇਸ ਵੇਲੇ ਦੀ ਬਿਗ ਬ੍ਰੇਕਿੰਗ ਕਹਿ ਸਕਦੇ ਹਾਂ।
ਹੂੰ
ਤੇ ਮਾਨ ਸਾਹਿਬ ਜੋ ਮੰਤਵ ਲੈ ਕੇ ਚੱਲੇ ਸੀਗੇ, ਘੱਟੋ ਘੱਟ ਉਹਦੇ ਵਿੱਚ ਇਹ ਮੁੱਢਲੀ ਸਫਲਤਾ ਹੈ ਵੱਡੀ।
ਹੂੰ ਜੀ।
ਬਾਕੀ ਆਪਾਂ ਜਿਵੇਂ ਜਿਵੇਂ ਖਬਰ ਆਏਗੀ, ਡਿਟੇਲਡ ਖਬਰ ਆਏਗੀ, ਐਸਆਈਟੀ ਨੇ ਲੱਭੇ ਆ ਕੀ ਹੈ, ਤੇ ਜੇ ਐਸਆਈਟੀ ਲੱਭ ਸਕਦੀ ਆ ਤਾਂ ਐਸਜੀਪੀਸੀ ਕੋਲ ਵੀ ਤਮਾਮ ਵਸੀਲੇ ਆ।
ਹੂੰ ਹਾਂ। ਹੂੰ
ਇਹਨਾਂ ਦੇ ਕੋਲ ਆਪਣਾ, ਤੁਹਾਨੂੰ ਮੈਂ ਦੱਸਾਂ, ਫਲਾਈਂਗ ਸਕੁਐਡ ਹੈ ਇਹਨਾਂ ਦੇ ਕੋਲ ਆਪਣਾ, ਠੀਕ ਹੈ ਨਾ ਜੀ?
ਜੀ।
ਇਹਨਾਂ ਦੇ ਕੋਲ ਵੀ ਆਪਣਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਖੁਫੀਆ ਨੈਟਵਰਕ ਹੈ।
ਹੂੰ
ਇਹਨਾਂ ਦੇ ਕੋਲ ਇੰਸਪੈਕਟਰ ਨੇ ਬਕਾਇਦਾ ਇੰਸਪੈਕਸ਼ਨਾਂ ਕਰਨ ਵਾਲੇ।
ਹੂੰ
ਤਾਂ ਹਾਈ ਪੰਗਾ ਇਹਨਾਂ ਨੂੰ ਪੁੱਠਾ ਪਵੇਗਾ ਕਿ ਭਾਈ ਜੇ ਤੁਸੀਂ ਆਹੀ ਕੇਸ ਉਸ ਵੇਲੇ ਪੁਲਿਸ ਪਾਸ ਦਿੱਤਾ ਹੁੰਦਾ ਤੇ ਅੱਜ ਆ ਨੌਬਤਾਂ ਨਾ ਆਉਂਦੀ।
ਹੂੰ ਜੀ।
ਇੱਥੇ ਇਹ ਘਾਟੇ 'ਚ ਜਾਣਗੇ। ਮਾਨ ਸਾਹਿਬ ਜਿਹੜਾ ਮੰਤਵ ਲੈ ਕੇ ਚੱਲੇ ਉਹਦੇ ਵਿੱਚ ਉਹਨਾਂ ਦੀ ਇੱਕ ਪ੍ਰਾਪਤੀ ਹੋ ਜਾਏਗੀ।
ਪ੍ਰਾਪਤੀ, ਬਿਲਕੁਲ ਬਿਲਕੁਲ। ਚਲੋ ਖੈਰ, ਮਿਹਰਬਾਨੀ ਦੋਸਤੋ, ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ ਨਾਲ ਜੁੜਨ ਵਾਸਤੇ। ਤੇ ਆਪਾਂ ਥੋੜ੍ਹਾ ਜਿਹਾ ਗੱਲਾਂ ਬਾਤਾਂ ਲੰਬੀਆਂ ਹੋ ਗਈਆਂ ਨੇ, ਚੱਲਦੇ ਹਾਂ ਅੱਗੇ ਨੂੰ। ਮਿੰਟੂ ਜੀ, ਕੈਨੇਡਾ ਦੀ ਪੁਲਿਸ ਨੇ ਨਾ ਇੱਕ ਖੁਫੀਆ ਰਿਪੋਰਟ ਸਾਂਝੀ ਕੀਤੀ ਹੈ ਤੇ ਹਾਂਜੀ।
ਬਿਲਕੁਲ, ਇੱਕ ਚੀਜ਼ ਅਸੀਂ ਦੱਸ ਦਈਏ ਕਿ ਇਹ ਮਾਨ ਸਾਹਿਬ ਦਾ ਦਾਅਵਾ ਹੈ।
ਹੂੰ
ਹੁਣ ਐਸਜੀਪੀਸੀ ਇਹਦੇ ਤੇ ਕੀ ਰਿਐਕਟ ਕਰਦੀ ਹੈ, ਇਹ ਵੀ ਇੱਕ ਦਿਲਚਸਪ ਰਹੇਗਾ ਨਾ ਪੱਖ।
ਹਾਂਜੀ। ਜੀ ਜੀ ਜੀ।
ਮਾਨ ਸਾਹਿਬ ਦਾ ਦਾਅਵਾ ਆ ਗਿਆ, ਯਾਨੀ ਸਰਕਾਰ ਦਾ ਦਾਅਵਾ ਹੈ, ਉਹਦੇ ਤੇ ਐਸਜੀਪੀਸੀ ਕੀ ਰਿਐਕਟ ਕਰਦੀ ਆ, ਇਹ ਵੀ ਇੰਤਜ਼ਾਰ ਰਹੇਗਾ ਕਿ ਉਹਨਾਂ ਦਾ ਪੱਖ ਕੀ ਹੈ।
ਹੂੰ
ਦੇਖਦੇ ਆ ਨਾ ਕਿ ਉਹ ਕੀ ਇਸ ਚੀਜ਼ ਨੂੰ ਮੰਨਦੇ ਆ, ਤਸਲੀਮ ਕਰਦੇ ਆ।
ਹੂੰ
ਜੇ ਉਹ ਤਸਲੀਮ ਕਰਦੇ ਆ ਤਾਂ ਫਿਰ ਤਾਂ ਹੋ ਗਿਆ ਕੰਮ ਸਮਝੋ। ਚੱਲ।
ਜੀ ਜੀ ਜੀ।